ਰਾਜਾ ਬਲੀ ਕਰੋ ਭਲੀ। ਸਤਿ ਸ਼੍ਰੀ ਅਕਾਲ ਦੋਸਤੋ, pb32 Nawanshahr ਦੇਖ ਰਹੇ ਸਾਰੇ ਪਰਿਵਾਰਕ ਮੈਂਬਰਾਂ ਦਾ ਨਿੱਘਾ ਸਵਾਗਤ ਹੈ। ਅੱਜ ਅਸੀਂ ਪਿੰਡ ਕਰਿਆਮ ਪਹੁੰਚੇ ਹੋਏ ਹਾਂ ਜੀ। ਜਿਵੇਂ ਕਿ ਤੁਹਾਨੂੰ ਕੱਲ ਲਾਈਵ ਜਾਣਕਾਰੀ ਦਿੱਤੀ ਸੀ ਦਿਨੇਸ਼ ਸੂਰੀ ਸਰ ਨੇ ਕਿ ਗਾਣਾ ਰਿਲੀਜ਼ ਹੋ ਰਿਹਾ, ਤੇ ਅੱਜ ਅਸੀਂ ਇੱਥੇ poster ਰਿਲੀਜ਼ ਕਰਨ ਆਏ ਹੋਏ ਹਾਂ। ਤੇ ਸਾਡੇ ਨਾਲ ਤੁਸੀਂ ਪਿੱਛੇ ਦੇਖ ਸਕਦੇ ਆ ਪਤਵੰਤੇ ਸੱਜਣ ਵੀ ਪਹੁੰਚੇ ਹੋਏ ਆ। ਸੰਦੀਪ ਸਰਪੰਚ ਜੀ ਨੇ ਸਾਡੇ ਬਹੁਤ ਹੀ ਸਤਿਕਾਰਯੋਗ, ਦਿਨੇਸ਼ ਭਾਈ ਦੇ ਪਿਤਾ ਜੀ ਨਰੇਸ਼ ਸੂਰੀ ਵੀ ਨੇ, ਹੋਰ ਵੀ ਪਤਵੰਤੇ ਸੱਜਣ ਪਹੁੰਚੇ ਹੋਏ ਆ। ਤੇ ਅੱਜ poster ਰਿਲੀਜ਼ ਹੋਣਾ ਜੀ, ਕਿ ਕੁਛ ਕੁ ਟਾਈਮ ਬਾਅਦ ਗਾਣਾ ਵੀ ਰਿਲੀਜ਼ ਹੋਣਾ ਆ। ਤੇ ਆਪਾਂ ਪੂਰੀ ਜਾਣਕਾਰੀ, ਦਿਨੇਸ਼ ਸੂਰੀ ਜੀ ਵੀ ਸਾਡੇ ਵਿਚਕਾਰ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਆ, ਨਾਲੇ ਸਾਰੇ ਪਤਵੰਤੇ ਸੱਜਣਾਂ ਦਾ, ਤੇ ਨਾਲੇ ਸੂਰੀ ਸਾਹਿਬ ਤੋਂ ਆਪਾਂ ਜਾਣਕਾਰੀ ਲੈਣੇ ਵੀ ਗਾਣਾ ਕਿੰਨੇ ਵਜੇ ਰਿਲੀਜ਼ ਹੋ ਰਿਹਾ ਹੈ। ਆਓ ਸੂਰੀ ਸਾਹਿਬ। ਜੈ ਰਾਜ
ਅੱਛਾ, ਮੈਂ ਚਾਹੁੰਦਾ ਸਭ ਤੋਂ ਪਹਿਲਾਂ ਸੰਦੀਪ ਸਰਪੰਚ ਸਾਹਿਬ ਨਾਲ ਗੱਲ ਕਰਾਂ, ਕਿਉਂਕਿ ਇਹਨਾਂ ਦਾ ਯੋਗਦਾਨ ਬਹੁਤ ਹੈ।
ਜੀ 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 ਚਲੋ
ਜਿੱਦਾਂ ਹੀ ਗਾਣੇ ਨੂੰ ਅਸੀਂ ਸ਼ੁਰੂਆਤ ਕੀਤੀ ਸੀਗੀ, ਮਤਲਬ ਅਸੀਂ ਕ੍ਰੀਏਟ ਹੀ ਕੀਤਾ ਸੀ, ਮੈਨੂੰ ਔੜਿਆ ਹੀ ਸੀ ਗਾਣਾ, ਲਿਖਿਆ ਸੀ, ਇਹਨਾਂ ਨੂੰ ਸੁਣਾਇਆ ਸੀ ਕਿ ਆਹ ਕਰ ਦਈਏ, ਇਹ ਕਹਿੰਦੇ ਚੱਕ ਦੋ ਫੱਟੇ।
ਜੀ,
ਤਾਂ ਮੈਂ ਚਾਹੁੰਦਾ ਇਹਨਾਂ ਤੋਂ ਪੁੱਛੋ ਤੁਸੀਂ।
ਆਓ ਸੰਦੀਪ ਸਰਪੰਚ ਜੀ, ਦੇਖੋ ਦੋ ਬਿਆਨ।
ਦੇਖੋ ਜੀ, ਪਹਿਲਾਂ ਤਾਂ ਮੇਰਾ pb32 ਰਾਹੀਂ ਰਾਜਾ ਭਲੀ ਕਰ ਭਲੀ ਦਾ ਮਾਧਿਅਮ ਰਾਜਾ ਰਾਜਾ ਕਹਿ ਕੇ ਜੋ ਸੁੱਖ ਮਿਲਦਾ, ਉਸ ਗਾਣੇ ਦਾ ਪ੍ਰਮਾਤਮਾ ਜੇ ਇੰਨੀ ਕੁ ਚੜ੍ਹਦੀ ਕਲਾ ਬਖਸ਼ੂਗਾ ਕਿ ਆਉਣ ਵਾਲੇ ਟਾਈਮ 'ਚ ਸੂਰੀ ਸਾਹਿਬ ਨੂੰ ਸਿੱਧੂ ਮੂਸੇ ਵਾਲੇ ਦੇ ਬਰੋਬਰ ਅਸੀਂ ਲਿਜਾਣਾ।
ਜੀ ਜੀ
ਜਿੰਨਾ ਸਾਡਾ ਇਹ ਰਾਜਾ ਭਲੀ ਕਰੂ, ਉਨੀ ਕਿਰਪਾ ਰਾਜੇ ਨੇ ਇੱਥੇ ਕਰਨੀ ਆ। ਬਾਕੀ ਸਾਡੇ ਵੱਲੋਂ ਅੱਜ ਗਾਣੇ ਦਾ 8:30 ਵਜੇ ਲਾਈਵ
ਜੀ ਜੀ
ਜੀ ਜੀ
ਚੱਲ ਪੈਣਾ ਹੈ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, YouTube ਤੇ। ਬਾਕੀ ਸਾਡੇ ਗਰੁੱਪ ਵੱਲੋਂ
ਪੰਜਾਬ ਟੈਕਸੀ
ਨਹੀਂ, ਪੰਜਾਬ ਟੂਰ ਟਰੈਵਲ ਵੱਲੋਂ, ਸਾਡੇ ਸਾਰੇ ਗਰੁੱਪ ਵੱਲੋਂ, ਜਿੰਨੇ ਵੀ ਮੇਰੇ ਪਨਵਾਤੇ ਸੱਜਣ ਵਾ, NRI ਬਿੱਲਾ ਨਿਊਜ਼ੀਲੈਂਡ ਜਾਂ ਮੇਰਾ ਭਰਾ ਬੜਾ ਜਾਂ ਜਿੰਨੀ ਵੀ ਫੈਮਿਲੀ ਸਾਡੀ, ਜਿੰਨੇ ਮੇਰੇ ਭਰਾ ਇੱਥੇ ਆ ਖੜੇ ਆ, ਲੱਕੀ ਮਲੈਤ ਹੋ ਗਿਆ, ਸਾਡੇ ਸਾਰੇ ਵੱਲੋਂ ਦਿਲੋਂ ਰਾਜਾ ਰਾਜਾ ਕਹਿ ਕੇ ਗਾਣੇ ਦੀ ਪ੍ਰਮੋਸ਼ਨ ਅੱਜ ਅਸੀਂ ਰਾਜਾ ਭਲੀ ਦੇ ਨਾਂ ਤੇ ਲੱਗੇ ਹਾਂ ਕਰਨ।
ਜੀ, ਲੱਕੀ ਮਲੈਤ। ਅੱਛਾ, ਮੈਂ ਚਾਹੁੰਦਾ ਇੱਕ ਵਾਰੀ ਸਾਰੇ ਦਾ ਨਾਂ ਲੈ ਦਿਓ ਵੀਰ ਉਹਨਾਂ ਦਾ।
ਤੇ ਇਹ ਮੁੰਡਾ ਹੈਗਾ ਮੇਰਾ ਫਰੈਂਡ ਹੀ ਆ, ਪਿੰਦਾ ਮਲਪੁਰ।
ਜੀ।
ਇਹ ਸਾਡੇ ਸੂਰੀ ਸਾਹਿਬ ਦੇ ਫਾਦਰ ਸਾਹਿਬ, ਇਹ ਵੀ ਸਾਡੇ ਸਤਿਕਾਰਯੋਗ। ਇਹ ਸਾਡੇ ਕੁਲਦੀਪ ਸਿੰਘ ਡਿਪਟੀ ਛੋਟੀ ਭੰਗਲਾ ਤੋਂ ਕੋਆਪਰੇਟਿਵ ਸੁਸਾਇਟੀ ਦੇ ਸੈਕਟਰੀ ਸਾਹਿਬ ਆ।
ਜੀ ਜੀ।
ਇਹ ਵੀ ਸਾਡਾ ਗੱਡੀਆਂ ਵਾਲਾ ਭਰਾ ਆ। ਇਹ ਹੈਗਾ ਸ਼ੀਪਾ ਪਿੰਡ ਹੰਸਰੋਂ। ਇਹ ਸਾਡਾ ਕਾਲਾ ਘਟਾਰੋਂ। ਇਹ ਹੈਗਾ ਭਰਾ ਵੀ ਸਾਡਾ ਬੜਾ ਤੇ ਹਰ ਵੇਲੇ ਇਹਦਾ ਮੇਲੇ ਤੇ ਯੋਗਦਾਨ ਬਹੁਤ ਬੜਾ ਆ।
ਪ੍ਰਭ
ਇਹਦੀਆਂ ਭੈਣਾਂ, ਇਹਦਾ ਪਰਿਵਾਰ ਸਾਡਾ ਬਹੁਤ ਯੋਗਦਾਨ ਕਰਦਾ। ਇਹ ਵੀਰ ਪ੍ਰਭ ਆ, ਇਹ ਵੀ ਸਾਡਾ ਭਰਾ ਆ ਕਰੀਮਪੁਰ ਤੋਂ।
ਉਹ ਪ੍ਰਭ ਕਰੀਮਪੁਰ ਤੋਂ। ਅੱਛਾ, ਇੱਕ ਵਾਰੀ poster ਰਿਲੀਜ਼ ਕਰੇ ਤੋਂ ਪਹਿਲਾਂ ਦੱਸ ਦਈਏ ਕਿ ਜਿਹੜੇ ਤੁਸੀਂ ਪਿਛਲੇ ਸਾਲ ਸਰੋਸਰੀ ਸ਼ਬਦ ਬੋਲੇ ਸੀਗੇ, ਰਾਜੇ ਨੇ ਮੂੰਹੋਂ ਬੁਲਵਾਏ ਸੀਗੇ, ਉਹ ਵਾਇਰਲ ਹੋ ਗਏ, ਉਹ ਵੀ ਆਪਾਂ ਗੀਤ ਵਿੱਚ ਪਾ ਲਏ ਆ।
ਉਹ ਗੀਤ ਵਿੱਚ ਪਾਉਣ ਲਈ ਤੁਹਾਡੀ ਬਹੁਤ ਹੀ ਬਹੁਤ ਹੀ ਬਹੁਤ pb32 ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ। ਉਹ ਅਸੀਂ 2023 'ਚ ਨਾ ਸੂਰੀ ਸਾਹਿਬ ਨਾਲ ਦੱਸ ਲਓ ਸਾਡਾ ਪਿਆਰ ਵਾ। ਵੈਸੇ ਹੀ ਅਸੀਂ ਇਹਨਾਂ ਨੂੰ ਮੈਂ ਸੱਦਿਆ, ਮੈਂ ਕਿਹਾ ਸੂਰੀ ਸਾਹਿਬ ਆਓ ਮਾੜਾ ਜਿਹਾ ਐਡ ਕਰ ਜੋ, ਨਾਲੇ ਪ੍ਰਸ਼ਾਦਾ ਰਾਜਾ ਭੱਲੀ ਦਾ ਛਕ ਜਾਓ। ਉਹ ਮੈਂ ਕੋਈ ਜਾਣਬੁੱਝ ਕੇ ਨਹੀਂ ਕਿਹਾ ਅੱਜ ਤੱਕ ਕਿ ਉਹ ਐਸੇ ਲਫ਼ਜ਼ ਰਾਜੇ ਨੇ ਮੇਰੇ ਤੋਂ ਕਹਾਏ। ਹੁਣ ਤੱਕ 2023, 24 ਜਾਂ 25 ਆ ਗਿਆ, ਹਰ ਸੋਸ਼ਲ ਮੀਡੀਆ ਦੇ ਪੇਜ ਤੇ ਇਸ ਵੇਲੇ ਖੋਲ ਕੇ ਦੇਖ ਲਓ, ਉਹੀ ਆਵਾਜ਼ ਚੱਲਦੀ ਆ। ਉਹ ਕਿਰਪਾ ਇੰਨੀ ਕੁ ਰਾਜੇ ਦੀ ਹੋਈ, ਕਿ ਉਹ ਇੰਨਾ ਕੁ ਚੱਲਿਆ ਹੁਣ ਤੱਕ ਵੀਡੀਓ ਹੁਣ ਵੀ ਜਦ ਫੇਸਬੁੱਕ ਖੋਲੋ ਤੁਸੀਂ ਹਰ ਤੋਂ ਚੌਥਾ ਪੇਜ ਉਹੀ ਆ ਰਿਹਾ ਮੇਰੇ ਆਵਾਜ਼ ਦਾ।
ਰਾਏ ਦੇ ਉਪਾਸਕ ਜਿਹੜੇ ਸ਼ੇਅਰ ਕਰ ਰਹੇ ਆ ਤੇ ਉਹੀ ਆਵਾਜ਼ ਅਸੀਂ ਗਾਣੇ 'ਚ ਵੀ ਲਿਆਂਦੀ
ਹਾਂ, ਵੇ ਕਰ ਰਹੇ ਔਰ ਉਹੀ ਗਾਜ ਨਹੀਂ ਇਹਨਾਂ ਦਾ ਬਹੁਤ ਹੀ ਮੈਂ ਕਹਿੰਦਾ ਬੜਾਪਣ ਆ ਜਿਹੜਾ ਸਾਡਾ ਵੀ ਪਰਮਾਤਮਾ ਨੇ ਮੇਰੀ ਆਵਾਜ਼ ਗਾਣੇ 'ਚ ਲਿਆਣੀ ਆ। ਇਸ ਲਈ ਤਹਿ ਦਿਲੋਂ ਸਾਰੇ ਗਰੁੱਪ ਦਾ ਵੀ ਧੰਨਵਾਦ ਔਰ ਰਾਜਾ ਭਲੀ ਕਰ ਭਲੀ ਦਾ ਤਾਂ ਹੈ ਹੀ ਧੰਨਵਾਦ।
ਜੀ। ਜੀ ਅੱਗੇ ਕਰੋ ਜੀ, ਮੈਂ ਕਹਿੰਦਾ ਕਿ ਰਿਲੀਜ਼ ਕਰ ਆਓ ਤੁਸੀਂ
ਜੀ ਜੀ, ਆਪਾਂ ਹੁਣ poster ਆਪਾਂ ਰਿਲੀਜ਼ ਕਰ ਦਈਏ।
ਰਿਲੀਜ਼
ਉਹ ਨਾਲ
ਆਓ ਜੀ।
ਕਰੀਏ ਬਾਕੀ। ਹਾਂ ਸੂਰੀ ਸਾਹਿਬ, ਸੂਰੀ ਸਾਹਿਬ ਤੁਹਾਡੇ
ਜੀ ਜੀ ਦੋਨੇ ਦੋਨੇ ਰਲ ਕੇ
ਜੈ ਰਾਜੇ ਦੀ, ਜੈ ਰਾਜੇ ਦੀ।
ਰਾਜਾ ਰਾਜਾ ਕਹਿ ਸਾਰੀ ਉਮਰ ਸੁੱਖ ਪਾਓ ਔਰ ਇਸ ਗਾਣੇ ਦੀ ਇੰਨੀ ਕੁ ਪ੍ਰਮਾਤਮਾ ਰਾਜਾ ਭਲੀ ਚੜ੍ਹਦੀ ਕਰੂਗਾ ਕਿ ਸਦਾ ਹੀ ਚੜ੍ਹਾਈ ਰਹਿਣੀ ਹੈ, ਸਦਾ ਹੀ ਚੜ੍ਹਾਈ
ਜੀ
ਧੰਨਵਾਦ, ਧੰਨਵਾਦ
ਰਹਿਣੀ ਆ। pb32 channel ਵੀ ਤੁਹਾਡਾ ਚੜ੍ਹਦੀ ਕਲਾ 'ਚ ਰਹਿਣਾ ਔਰ ਜਿੱਥੇ ਅੰਕਲ ਵਰਗਿਆਂ ਦਾ ਤੁਹਾਡੇ ਤੇ ਹੱਥ ਵਾ, ਇਹ ਵੀ ਸਦਾ ਚੜ੍ਹਦੀ ਕਲਾ 'ਚ ਰਹਿਣਾ।
ਜੀ ਦੱਸਦੀ ਅਸੀਂ ਜੀ ਗੀਤ ਜਿਹੜਾ 8:30 ਵਜੇ ਅੱਜ ਰਿਲੀਜ਼ ਹੋ ਜਾਣਾ ਜੀ।
ਜੀ। ਜੀ ਸੂਰੀ ਸਾਹਿਬ, ਤੁਸੀਂ ਆਓ
ਔਰ ਰਾਜਾ ਬਲੀ ਕਰ ਭਲੀ, ਰਾਜਾ ਸਾਹਿਬ ਨਾਲ ਅਸੀਂ ਜੁੜੇ ਤਾਂ ਪਹਿਲਾਂ ਤੋਂ ਹੀ ਹੋਏ ਆ, ਲੇਕਿਨ ਆਹ ਜਿਹੜਾ ਸਥਾਨ ਹੈ ਨਾ, ਇੱਥੇ ਆ ਕੇ ਹੋਰ ਮਤਲਬ ਗੂੜਾ ਹੋ ਗਿਆ ਰਿਸ਼ਤਾ, ਕਿਉਂਕਿ ਜਿਹੜੇ ਜਿਹੜੇ ਸਾਰੇ ਵੀਰ ਨੇ, ਸਤਿਕਾਰਯੋਗ ਸਰਪੰਚ ਸਾਹਿਬ ਨੇ, ਵੱਡੇ ਭਰਾ ਹੋਣੇ ਨੇ, ਰਲ ਮਿਲ ਕੇ ਜਦੋਂ ਇੱਥੋਂ, ਜਿਵੇਂ ਹੁਣ ਇੱਥੇ ਵੀ ਦਿਖਾ ਦਈਏ ਤੁਹਾਨੂੰ, ਇੱਕ ਮਿੰਟ ਬਸ ਸਪੇਸ ਦੇ ਦਿਓ ਜੀ, ਕਿ ਫ੍ਰੀ ਕਾਰ ਸੇਵਾ ਚੱਲਣੀ ਹੈ ਜੀ ਇੱਥੇ 21, 22, 23।
ਜੀ।
ਇਸੇ ਤਰੀਕੇ ਹਰ ਸਾਲ ਜਿੰਨੇ ਡਰਾਈਵਰ ਵੀਰ ਹੈ ਨਿਸ਼ਫਲ ਹੋ ਕੇ, ਜਿੰਨੇ ਵੀ ਇੱਥੇ ਪਤਵੰਤੇ ਮੌਜੂਦ ਨੇ ਜਾਂ ਜਿਹੜੇ ਇੱਥੇ ਸੰਦੀਪ ਸਰਪੰਚ ਉਹਨਾਂ ਦੇ ਸਾਥੀ ਨੇ, ਬਿਲਕੁਲ ਬਿਨਾਂ ਕਿਸੇ ਆਸ ਤੋਂ ਨਿਸ਼ਫਲ ਹੋ ਕੇ ਰਾਜਾ ਬਲੀ ਨੂੰ ਧਿਆ ਕੇ ਇੱਥੋਂ ਸੇਵਾ ਲਾਉਂਦੇ ਆ। ਔਰ ਹੁਣ ਇਹ ਬਾਕੀ ਪਿੰਡਾਂ 'ਚੋਂ ਵੀ ਸ਼ੁਰੂ ਹੋ ਗਈ ਆ
ਹੁਣ ਇਹ ਸੂਰੀ ਸਾਹਿਬ ਇਦਾਂ ਆ, ਰਾਜੇ ਦੀ ਇੰਨੀ ਕੁ ਕਿਰਪਾ,
ਜੀ।
ਜੀ,
2002 ਤੋਂ ਅਸੀਂ ਲੱਗੇ ਹੋਏ ਗੱਡੀਆਂ ਦੀ ਸੇਵਾ ਨੂੰ, ਪਰ ਹੁਣ ਜਦ ਦਾ ਤੁਹਾਡਾ pb32 channel ਔਰ ਜਦ ਦਾ ਅਸੀਂ ਕਰੋਨਾ ਤੋਂ ਬਾਅਦ ਤਾਂ ਇੰਨੀ ਕੁ ਗੱਡੀਆਂ ਵਾਲੇ ਸਾਡੇ ਡਰਾਈਵਰ ਵੀਰ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ 'ਚ ਟੋਟਲ ਰਾਜੇ ਦੀਆਂ ਗੱਡੀਆਂ ਚੱਲਦੀਆਂ।
ਹਜ਼ਾਰਾਂ ਦੀ ਗਿਣਤੀ 'ਚ। ਹੁਣ ਹੁਸ਼ਿਆਰਪੁਰ ਤੋਂ ਵੀ ਚੱਲਣੀ ਸੇਵਾ।
ਹੁਸ਼ਿਆਰਪੁਰ ਤੋਂ ਨੂਰ ਮਹਿਲ, ਬਲਾਚੌਰ, ਰੋਪੜ, ਉੱਥੋਂ ਤੱਕ ਕਿ ਮੈਨੂੰ ਫੋਨ ਆਉਂਦੇ ਆ ਕਿ ਤੁਸੀਂ ਕਿੱਦਾਂ ਹੈਂਡਲ ਕਰਦੇ ਇਹਨੂੰ।
ਹੂੰ ਹੂੰ ਹੂੰ
ਮੈਂ ਕਿਹਾ ਦੇਖੋ ਹੈਂਡਲ ਤਾਂ ਇੱਕੋ ਹੀ ਗੱਲ ਵਾ ਜੀ, ਰਾਜੇ ਨੇ ਹੁਕਮ ਲਾ ਦੇਣਾ ਹਰੇਕ NRI ਵੀਰ ਨੂੰ। ਅਸੀਂ ਕੁਝ ਨਹੀਂ ਕਰ ਸਕਦੇ, ਸਾਡੇ ਭਰਾ ਖੜੇ ਆ, ਸਾਡੇ ਇਹਨਾਂ ਦਾ ਸਹਿਯੋਗ ਵਾ ਔਰ NRI ਵੀਰਾਂ ਦਾ ਖਾਸ ਕਰਕੇ ਮੇਰੇ ਜਿੰਨੇ ਵੀ ਰਿਸ਼ਤੇਦਾਰ, ਮੇਰੇ ਮਿੱਤਰ ਦੋਸਤ ਔਰ ਸਾਡੇ ਕਰਿਆਮ ਦੀਆਂ ਫੈਮਲੀਆਂ ਬਹੁਤ, ਖਾਸ ਕਰਕੇ ਜਿਹੜੀਆਂ ਕੋਈ ਇਸ ਤਿਲ ਤਿਲ ਪਾਉਂਦੇ ਆ।
ਹੂੰ ਅੱਛਾ, 21, 22, 23 ਨੂੰ ਹੁਣ ਕਿੰਨੀਆਂ ਕੁ ਗੱਡੀਆਂ ਆਪਣੀਆਂ ਜਿਹੜੀਆਂ ਸੇਵਾ ਤੇ ਲੱਗਣੀਆਂ
21 ਬਾਈ 23 ਨੂੰ 200 ਗੱਡੀ ਚੱਲਣੀ ਜੀ ਪਹਿਲਾਂ, ਹਾਂ ਪਹਿਲੇ ਦਿਨ, ਫਿਰ ਆਖਰ ਤੱਕ ਸ਼ਾਇਦ ਕੀ ਐਤਕੀ।
ਇੱਥੋਂ? ਠੀਕ ਹੈ ਜੀ, ਘਰੋਂ ਵੀ ਲੈ ਕੇ ਆਵਾਂਗੇ
ਹਾਂਜੀ, ਹਰ ਘਰੋਂ ਚੱਕਾਂਗੇ, ਹਰ ਘਰ ਛੱਡਾਂਗੇ ਕਿ ਇੰਨਾ ਕੋ ਨੋਟ ਰੱਖਣ ਵੀ ਸਾਡੇ ਨੰਬਰ ਤੇ ਗੱਡੀਆਂ ਤੇ ਨਾਂ ਲਿਖਿਆ ਹੁੰਦਾ ਕਿ ਉਹ ਸਾਨੂੰ ਫੋਨ ਕਰਦੇ ਆ ਵੀ ਇਸ ਪਿੰਡ ਆ ਜਾਓ, 10 ਮਿੰਟ 'ਚ ਗੱਡੀ ਉਸ ਪਿੰਡ ਪਹੁੰਚਣੀ।
ਜੀ। ਅੱਛਾ, ਇਹਨਾਂ ਦੀ ਸੇਵਾ ਭਾਵਨਾ ਦੇਖ ਕੇ ਨਾ, ਜਿੰਨੇ ਇੱਥੇ ਮੌਜੂਦ ਨੇ ਜਾਂ ਜਿਹੜੇ ਉਸ ਦਿਨ ਹੋਣਗੇ ਜਾਂ ਪਹਿਲਾਂ ਵੀ ਜਦੋਂ ਸੇਵਾਵਾਂ ਕਰਦੇ ਉਦੋਂ ਮੌਜੂਦ ਹੁੰਦੇ ਆ, ਮਨ ਨੂੰ ਇੱਕ ਹੋਰ ਹੰਗਾਰਾ ਮਿਲਿਆ, ਹਨਾ।
ਹੰਗਾਰਾ ਉਹ ਸਮਾਂ ਹੋਰ ਚਾਹ ਕੇ ਸੂਰੀ ਸਾਹਿਬ, ਜਿੰਨਾ ਸਾਡਾ ਗਰੁੱਪ ਖੜਾ ਆ, ਮੁੰਡਾ ਕਾਲਾ ਆ, ਡਿਪਟੀ, ਇਹ ਜਿੱਦਾਂ ਸਾਡੇ ਅੱਧੇ ਭਰਾ ਹੁਣ ਕੁਲਦੀਪ ਗਿਆਨੀ ਚੱਲ ਗਿਆ, ਜਿੱਦਾਂ ਉਹ ਸਾਡੇ ਹੋਰ ਸਮਾਂ ਸੇਵਾ ਕਰਦੇ ਆ ਜੇ ਇਹ ਪਿਛਲੇ ਸਾਲ
ਜੀ। ਇਹਨਾਂ ਦੀ ਸੇਵਾ ਭਾਵਨਾ ਦੇਖ ਕੇ ਨਾ ਰੂਹ ਹੋਰ ਖਿੜ ਗਈ
ਜੀ
ਰੂਹ ਹੋਰ ਖੜ ਜਾਂਦੀ।
ਤੇ ਫਿਰ ਇਹਨਾਂ ਤੋਂ ਹੀ ਇੱਥੋਂ ਜਦੋਂ ਮੈਂ ਆਉਣਾ ਦੇਖਦਾ ਕਿ ਰਾਜਾ ਬਲੀ ਕਰ ਭਲੀ, ਤੇ ਆਹ ਤੁਸੀਂ ਦੇਖੋ ਕਿ ਹੁਣ
ਇਹ ਨੰਬਰ ਲਿਖੇ ਹੋਏ ਇਹਨਾਂ ਦੇ ਸਾਰੇ, ਤੁਸੀਂ ਕਿਸੇ ਪਿੰਡ ਚੋਂ ਵੀ ਕੋਈ ਨੰਬਰ ਤੇ ਫੋਨ ਕਰੋ, 10 ਮਿੰਟ ਚ ਉੱਥੇ ਗੱਡੀ ਪਹੁੰਚੂਗੀ ਰਾਜੇ ਦੀ ਕਿਰਪਾ ਨਾਲ, ਵਾਪਸ ਉਸੇ ਪਿੰਡ ਛੱਡ ਕੇ ਆਵਾਂਗੇ।
ਹਾਂ, ਔਰ ਵਾਪਸ ਲੈ ਕੇ ਵੀ ਆਉਣਗੇ। ਹਾਂ, ਗੱਡੀ ਵੱਖਰੀ ਹੋ ਸਕਦੀ ਹੁਣ ਵੇਲੇ, ਹਾਂ
ਗੱਡੀ ਵੱਖਰੀ ਹੋ ਸਕਦੀ ਆ, ਪਰ ਉਹਦੇ ਬੋਰਡ ਥੱਲੇ ਉਹੀ ਲਿਖਿਆ ਹੋਊਗਾ, ਰਾਜਾ ਭਲੀ ਕਰ ਭਲੀ ਔਰ ਪੰਜਾਬ ਟੂਰ ਟਰੈਵਲ।
ਜੀ। ਜਿਵੇਂ ਹੁਣ ਸਾਡੇ ਨਾ ਗੀਤ ਦੇ ਬੋਲ ਹੈ ਕਿ ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਤਸੱਲੀ ਹੈ, ਉਹ ਇਹਨਾਂ ਵੀਰਾਂ ਨੂੰ ਦੇਖ ਕੇ ਹੀ, ਸਰਪੰਚ ਸਾਹਿਬ ਨੂੰ ਦੇਖ ਕੇ, ਕਿਉਂਕਿ ਨਾ ਇਹ ਸਕੂਨ 'ਚ ਬੜੇ ਆ। ਕੋਈ ਵੀ ਗੱਲ ਹੋਵੇ ਰਾਜਾ ਬਲੀ ਕਰੂ ਭਲੀ। ਅਸੀਂ ਇੱਕ ਦਿਨ ਦਫ਼ਤਰ ਵੀ ਬੈਠੇ ਸੀ, ਕੋਈ ਚਰਚਾ ਚੱਲ ਰਹੀ ਸੀਗੀ, ਇਹ ਕਹਿੰਦੇ ਰਾਜਾ ਬਲੀ ਕਰ ਭਲੀ, ਮਤਲਬ ਉਹ ਜਿਹੜਾ ਕਹਿਣ 'ਚ ਸਕੂਨ ਹੈ ਨਾ, ਜੋ ਠਹਿਰਾਵ ਹੈ, ਜੋ ਸਮਰਪਣ ਆ, ਫਿਰ ਉਧਰੋਂ ਜੋ ਬਲੈਸਿੰਗ ਮਹਿਸੂਸ ਹੁੰਦੀ ਆ, ਕੁਦਰਤੀ ਮਨ ਨੂੰ ਟਿਕਾਓ ਮਿਲਦਾ, ਰਹਾਓ ਮਿਲਦਾ ਨਾ, ਕੁਦਰਤ ਮਤਲਬ ਮਨ ਰੁਕ ਜਾਂਦਾ ਵੀ ਠੀਕ ਹੈ ਯਾਰ, ਸਭ ਠੀਕ ਹੈ, ਭੱਜਣਾ ਬੰਦ ਕਰ ਦਿੰਦਾ। ਉਹ ਸਕੂਨ ਚੋਂ ਗੀਤ ਨਿਕਲ ਕੇ ਆਇਆ ਤੇ ਉਹਦੇ ਵਿੱਚ ਇਹਨਾਂ ਦਾ ਵੱਡਾ ਸਹਿਯੋਗ ਹੈ, ਕਿਉਂਕਿ ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਮਨ ਹੋਰ ਜੁੜਦਾ, ਹੋਰ ਗੂੜਾ ਰਿਸ਼ਤਾ ਬਣਦਾ। ਹੁਣ ਇਹਨਾਂ ਨੇ ਸੰਗਤ ਦਾ ਹੋਰ ਗੂੜਾ ਰਿਸ਼ਤਾ ਬਣਾ ਦੇਣਾ
ਜੀ ਜੀ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ, ਤੁਸੀਂ ਮਤਲਬ ਬਹੁਤ ਸਾਰਾ ਸਹਿਯੋਗ ਦਿੱਤਾ ਆ।
ਜੀ।
ਤੇ
ਇਹਨਾਂ ਦੇ ਸਾਥੀ ਵੀ ਸਾਰੇ ਸਹਿਯੋਗ ਕਰਦੇ
ਦੇਖੋ ਸਹਿਯੋਗ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ।
ਜੀ।
ਪਹਿਲੇ ਰਾਜਾ ਭਲੀ ਜਿੱਦਾਂ ਤੁਸੀਂ ਭਰਾ ਇਕੱਠੇ ਆ, ਹਰ ਭਰਾ ਨੂੰ ਉਹਨੇ ਹੁਕਮ ਲਾਤਾ ਕਿ ਤੈਂ ਆਹ ਭੇਜਣਾ।
ਹਾਂ
ਮੈਨੂੰ ਆਪਣੇ ਆਪ ਫੋਨ ਆਈ ਜਾਂਦੇ ਆ ਕਿ ਸਾਡੇ ਵੱਲੋਂ ਆਹ ਸੇਵਾ, ਸਾਡੇ ਵੱਲੋਂ ਆਹ ਸੇਵਾ। ਆਪਾਂ ਇਕੱਲੇ ਇਕੱਲੇ ਦਾ ਨਾਂ ਲੈ ਕੇ ਨਹੀਂ ਕਹਿ ਸਕਦੇ, ਜਿੰਨੀ ਕੁ ਹੀ ਰਾਜੇ ਦੇ ਦਾਨੀ।
ਜੀ ਜੀ,
ਔਰ ਇੰਨਾ ਕੁ ਸਿਸਟਮ ਬੜਾ ਸੂਰੀ ਸਾਹਿਬ ਹੋ ਜਾਣਾ, ਹਰ ਸਾਲ ਸਾਡੇ 100 ਗੱਡੀ ਆਟੋਮੈਟਿਕਲੀ ਵੱਜ ਜਾਂਦੀ ਹੈ ਸੇਵਾ ਲਈ।
ਆਪ ਮੁਹਾਰੇ ਲੋਕ ਆ ਜਾਂਦੇ।
ਘਰੇਲੂ ਗੱਡੀਆਂ, ਲੋਕੀ ਜਿਨ੍ਹਾਂ ਦੀ ਗੱਡੀ 35 35 40 40 ਲੱਖ ਦੀਆਂ ਗੱਡੀਆਂ, ਉਹ ਗੱਡੀਆਂ ਵਾਲਿਆਂ ਦੇ ਫੋਨ ਆਉਂਦੇ ਆ ਵੀ ਅਸੀਂ ਉਹ ਗੱਡੀ 3 ਦਿਨ ਗੇੜਾ ਨਹੀਂ ਲਾਣਾ।
ਉਹ ਫਿਰ ਤੁਹਾਡੀ ਗੱਲ ਵੀ ਪਹੁੰਚ ਗਈ ਨਾ ਕਿ
ਉਹ
ਹਾਂ,
3 ਦਿਨ ਜਿਹੜੀ ਗੱਡੀ ਚੱਲਦੀ ਆ ਉਹ ਖੜਦੀ ਨਹੀਂ,
ਜਿਹੜੀ ਗੱਡੀ ਚੱਲ ਗਈ ਉਹ ਸਾਲ ਭਰ ਖੜਦੇ ਵੀ ਨਹੀਂ ਹੈ।
ਕਰਦੇ ਵੀ ਨਹੀਂ ਹੈ।
ਉਹ ਗੱਡੀ ਖੜਦੀ ਨਹੀਂ।
ਔਰ ਕੋਈ ਮੈਂ ਸੋਚ ਕੇ ਨਹੀਂ ਕਿਹਾ, ਮੈਂ ਫਿਰ ਕਹਿੰਦਾ ਮਾਧਿਅਮ ਰਾਹੀਂ, ਰਾਜੇ ਨੇ ਮੇਰੇ ਮੂੰਹ ਚੋਂ ਕਢਾਇਆ ਟੋਟਲੀ, ਮਹਾਰਾਜ ਨੇ ਸੱਚ ਕੀਤਾ,
ਆਉਣ ਵਾਲਾ ਉਹ ਨਾ ਰਾਜ ਨੇ ਮੂੰਹ ਚੋਂ ਕਢਾਇਆ ਤੇ ਰਾਜ ਨੇ ਸਾਡੇ ਤੋਂ ਹੀ ਗਾਣੇ ਚ ਪਵਾਇਆ,
ਇਹਨਾਂ ਤੋਂ ਗਾਣੇ 'ਚ ਪਵਾਇਆ ਔਰ ਇਹਨਾਂ ਦੇ PB32 through ਚੱਲੇ,
ਹੁਣ ਰਾਜ ਨਹੀਂ ਚਲਾਇਆ
ਹੁਣ ਰਾਜੇ ਨੇ
ਜੀ ਜੀ
ਜੀ।
ਚਲਾਇਆ।
ਜੀ ਮੈਂ ਚਾਹੁੰਦਾ ਕਿ ਅੰਕਲ ਜੀ ਜ਼ਰੂਰ ਆਪਣੇ ਭਾਵ
ਡਿਪਟੀ ਸਾਹਿਬ।
ਹਾਂਜੀ ਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ, ਜੈ ਰਾਜੇ ਦੀ।
ਪ੍ਰਗਟ ਕਰਨ ਜੀ।
ਬਹੁਤ ਹੀ ਸਤਿਕਾਰਯੋਗ ਸੂਰੀ ਸਾਹਿਬ, ਬਹੁਤ ਧੰਨਵਾਦ ਤੁਹਾਡਾ ਅੱਜ ਰੀਲ ਕੈਸਟ ਜਾਰੀ ਕਰਨ 'ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਜੀ
ਅਤੇ ਪਰਸੋਂ ਤੋਂ ਰਾਜਾ ਸਾਹਿਬ ਦਾ ਮੇਲਾ ਸ਼ੁਰੂ ਹੋ ਜਾਣਾ ਜੀ।
ਜੀ
ਸੰਗਤਾਂ ਬੜੀਆਂ ਉਤਸ਼ਾਹ ਨਾਲ ਮਨਾ ਰਹੀਆਂ। 3 ਦਿਨ ਇੱਥੇ ਲੰਗਰ ਚੱਲਣਾ ਜੀ। ਪੂਰੀ ਸੇਵਾ ਨਾਲ ਜੀ ਅਸੀਂ ਤਨ ਮਨ ਨਾਲ ਅਸੀਂ ਕਰਦੇ ਹਾਂ।
ਜੀ, ਹਮੇਸ਼ਾ ਹੀ ਇੱਥੇ ਦੇ ਜਿਹੜੇ ਮੋਹਤਬਾਰ ਨੇ, ਜਿਹੜੇ ਸਾਡੇ ਸੱਜਣ ਨੇ, ਜਿਹੜੇ ਸਾਡੇ ਸਾਥੀ ਨੇ, ਤਨ ਮਨ ਧਨ ਨਾਲ ਚਿੱਤ ਇਕਾਗਰ ਕਰਕੇ ਸੇਵਾ ਕਰਦੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਔਰ ਰਾਏ ਸਾਹਿਬ ਇਹਨਾਂ ਨੂੰ ਬਲੈਸ ਵੀ ਕਰਦੇ ਹਮੇਸ਼ਾ ਹੀ, ਬੜੇ ਹੀ ਨਿਮਰਤਾ ਦੇ ਭਾਵ ਨਾਲ, ਬੜੇ ਹੀ ਮਿਲਨਸਾਰ ਭਾਵ ਨਾਲ ਸੰਗਤ ਨੂੰ ਘਰੋਂ ਲੈ ਕੇ ਵੀ ਆਉਂਦੇ, ਬੜੇ ਪਿਆਰ ਨਾਲ ਸਤਿਕਾਰ ਨਾਲ ਉਸੇ ਤਰੀਕੇ ਛੱਡਦੇ ਵੀ ਆ।
ਜੀ ਜੀ
ਇਹ ਇਹਨਾਂ ਦੀ ਭਾਵਨਾ। ਭਾਜੀ ਉਹਨਾਂ ਤੋਂ ਵੀ ਦੋ ਬੋਲ।
ਜੀ, ਦੋ ਸ਼ਬਦ ਆ ਜਾਓ ਭਾਜੀ, ਦੋ ਸ਼ਬਦ।
ਚਲੋ 21 22 23 ਨੂੰ ਕਹਿ ਦੋ, 21 22 23।
ਜਾਂ ਤਾਂ 21 22 ਤੇ ਕਹਿ ਦੋ।
ਚਲੋ ਇਹ ਸੰਗਦੇ ਆ
21, 22, 23 ਨੂੰ ਇੱਥੋਂ ਸੰਗਤਾਂ ਮੇਲੇ ਲਿਆਉਂਦੀਆਂ।
ਜੀ।
ਜੀ ਜੀ ਜੀ
ਚਲੋ ਠੀਕ ਹੈ ਜੀ।
ਚਲੋ ਦੱਸ ਦਿਓ ਇੱਕ ਵਾਰ ਕਿੰਨੇ ਵਜੇ ਗਾਣਾ ਸੂਰੀ ਸਾਹਿਬ ਆ ਰਿਹਾ?
ਬਾਕੀ
ਗੀਤ 8:30 ਵਜੇ, ਇੱਕਦਮ 8:30 ਵਜੇ ਚੱਲ ਪੈਣਾ, 8:01 ਹੋਏ ਆ।
ਤਕਰੀਬਨ ਪੂਰੇ ਅੱਧੇ ਘੰਟੇ ਬਾਅਦ
ਹਾਂ,
ਹਾਂ
ਹਰ ਚੈਨਲ ਤੇ, ਹਰ ਫੇਸਬੁੱਕ, ਹਰ YouTube ਵਾਲਾ ਮੇਰੇ ਵੱਲੋਂ ਰਾਜਾ ਭਲੀ ਕਰ ਵੱਲੋਂ ਇੱਕ ਵਾਰੀ ਸ਼ੇਰ ਦੀ ਧੰਨ ਧੰਨ ਕਰਾ ਦਿਓ, ਰਾਜਾ ਹੀ ਰਾਜਾ ਕਰਾ ਦਿਓ।
ਇੰਸਟਾਗ੍ਰਾਮ ਤੇ ਜੀ। ਜੀ, ਅਸੀਂ ਹਰ ਵਾਰੀ ਨਹੀਂ ਕਹੀਦਾ, ਔਰ ਸਰਪੰਚ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਹੈ, ਅਸੀਂ ਹਰ ਵਾਰ ਨਹੀਂ ਕਹਿੰਦੇ ਲਾਈਕ ਸ਼ੇਅਰ ਕਮੈਂਟ ਕਰੋ, ਪਰ ਇਸ ਵਾਰ ਬੇਨਤੀ ਕਰਦੇ ਹਾਂ ਜੀ, ਆਹੀ ਵਾਰੀ ਅਸੀਂ ਕਹਿ ਰਹੇ, ਬੇਨਤੀ ਕਰਦੇ ਹਾਂ ਕਿ ਤੁਸੀਂ ਗੀਤ ਨੂੰ ਸੁਣਨਾ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਕਿਉਂਕਿ ਰਾਜਾ ਬਲੀ ਸੱਚੀਓ ਕਰਦਾ ਭਲੀ।
ਹਾਂ, ਹਰ ਵਾਰੀ ਬਸ, ਹਰ ਵਾਰੀ ਨਹੀਂ, ਆਹੀ ਵਾਰ ਤੇ ਸ਼ੇਅਰ ਕਰ ਭਲੀ।
ਰਾਜਾ ਬਲੀ ਕਹਿ ਕੇ ਨਾ ਰੂਹ ਨੂੰ ਸੱਚੀਓ ਸਕੂਨ ਮਿਲਦੀ ਹੈ। ਔਰ ਉਹਦੇ ਅੰਦਰ ਅਸੀਂ ਸ਼ਬਦ ਵੀ ਕਿਹਾ ਕਿ ਦੁਖੀਆਂ ਨੂੰ ਸੁੱਖ ਮਿਲਦਾ। ਇੱਕ ਵਾਰੀ ਦੇਖ ਲੈ ਮਜਾਰੇ ਆਣ ਕੇ, ਤੁਸੀਂ ਇੱਕ ਵਾਰੀ ਜਾਓਗੇ ਤੁਹਾਡੇ ਮਨ ਨੂੰ ਜ਼ਰੂਰ ਸਕੂਨ, ਮਨ ਨੂੰ ਠਹਿਰਾਵ ਮਿਲਦਾ। ਜਿਹੜੀ ਲਿਵ ਹੈ ਉਧਰ ਲੱਗਦੀ, ਔਰ ਬੰਦਾ ਪਰ ਭਟਕਣ ਜਿਹੜੀ ਹੈ ਨਾ ਉਹ ਕਿਤੇ ਨਾ ਕਿਤੇ ਕੰਟਰੋਲ ਹੋ ਜਾਂਦੀ, ਕਿਉਂਕਿ ਸਾਰੀ ਕੋਸ਼ਿਸ਼ ਤਾਂ ਮਨ ਨੂੰ ਕੰਟਰੋਲ ਕਰਨੀ ਹੈ ਨਾ, ਮੰਨੇ ਹੀ ਭੱਜਦਾ ਨਾ, ਮਨ ਨੂੰ ਸਾਹਮਣੇ।
ਜੀ,
ਕਰੋ ਗੱਲ ਫਿਰ ਕਰਦੇ ਹਾਂ ਜੀ।
ਵਾਹ, ਹੋ ਚੱਲਿਆ
ਆ ਜਾਓ ਆ ਜਾਓ ਆ ਜਾਓ, ਦੋ ਸ਼ਬਦ ਤੁਸੀਂ ਵੀ ਜ਼ਰੂਰ
ਆਪਣੇ ਦੋ ਸ਼ਬਦ ਆਪਣੇ।
ਪਹਿਲਾਂ ਕਰੋ, ਫਿਰ ਮੈਂ ਕਰ ਲੈਂਦਾ ਬਾਅਦ 'ਚ।
ਕਰ ਲਿਓ।
ਨਹੀਂ, ਹੋ ਚੱਲਿਆ, ਬਸ ਰਾਜੇ ਦਾ ਨਾਮ ਲੈ ਦੇ।
ਹੋ ਗਈ, ਲਾਈਵ ਚੱਲ ਰਿਹਾ ਜੀ।
ਰਾਜਾ ਭਲੀ ਕਰੇ ਸਾਰਿਆਂ ਦੀ, ਜਿੱਦਾਂ ਸਾਰਿਆਂ ਨੇ ਮਿਲ ਜੁਲ ਕੇ ਆਪਣਾ ਪ੍ਰੋਗਰਾਮ ਸ਼ੁਰੂ ਕੀਤਾ ਆ, 3 ਦਿਨ ਦੀ ਸੇਵਾ ਆ ਜਿਹਨਾਂ ਦੀ। ਮੈਂ ਤਾਂ ਇਹ ਕਹਿੰਦਾ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਆ, ਜਿੰਨਾ ਵੀ ਅਸੀਂ ਥੋੜ੍ਹਾ ਬਹੁਤਾ ਕਰ ਸਕਦੇ ਹਾਂ ਜ਼ਰੂਰ ਕਰੋ। ਅਤੇ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਵਾ, ਜਿਹਨੇ ਇੰਨਾ ਬੜਾ ਉਪਰਾਲਾ ਕਰਦਾ ਆ, ਇੰਨੀ ਬੜੀ ਸੰਗਤ ਨੂੰ ਸਾਂਭਦਾ ਆ, 4 ਦਿਨ ਗੱਡੀਆਂ ਦੀ ਸੇਵਾ ਇੱਧਰ ਉੱਧਰ ਕਰਕੇ, ਇਹਦਾ ਵੀ ਬਹੁਤ ਬਹੁਤ ਧੰਨਵਾਦ ਵਾ। ਬਾਕੀ ਵੀ ਸਾਰੇ ਪੂਰੀ ਸਾਹਿਬ ਦਾ ਵੀ ਧੰਨਵਾਦ ਵਾ, ਸੂਰੀ ਸਾਹਿਬ ਦਾ ਵੀ, ਜਿਹਨੇ ਸਾਰਿਆਂ ਨੂੰ ਇੰਨਾ ਦੱਸਿਆ ਵੀ ਆ ਕੇ ਸਾਹਮਣੇ ਲੋਕਾਂ ਦੇ ਸਾਹਮਣੇ ਸਾਨੂੰ ਪੇਸ਼ ਕੀਤਾ, ਸੇਵਾ ਕਰਨ ਦਾ ਮੌਕਾ ਦਿੱਤਾ।
ਸੂਰੀ ਸੂਰੀ ਜੀ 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 ਜੀ।
ਹਾਂ, ਮੈਂ ਪੂਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਆਖਿਰ 'ਚ ਮੈਂ ਦੱਸਣਾ ਚਾਹੁੰਦਾ ਜੀ, ਇੱਕ ਮਿੰਟ ਜੀ, ਕਿ ਗੀਤਕਾਰ ਤੇ ਗਾਇਕ ਮੇਰਾ ਨਾਮ ਹੈ ਜੀ, ਮਿਊਜ਼ਿਕ ਰਵਤਾਜ ਦਾ ਹੈ ਜੀ, ਤਾਜਪੁਰ ਖੋਜਿਆ ਤੋਂ ਸਾਡਾ ਵੀਰ ਹੈ, ਪਰ ਸਟੂਡੀਓ ਇਸ ਸਮੇਂ ਫਗਵਾੜੇ ਹੈ। ਵੀਡੀਓ ਡਾਇਰੈਕਟਰ ਪ੍ਰੀਤਮ ਹੈ, ਪ੍ਰੀਤਮ ਦੱਤ। ਪ੍ਰੋਡਿਊਸਰ 'ਚ ਡੈਡੀ ਦਾ ਨਾਮ ਆ ਜਾਂਦਾ ਹੈ ਜੀ, ਜਿਹਨੇ ਦੁਨੀਆ ਦਿਖਾਈ,
ਬਿਲਕੁਲ ਜੀ,
ਬਿਲਕੁਲ ਜੀ, ਬਿਲਕੁਲ ਬਿਲਕੁਲ
ਉਹ ਸਾਡੇ ਪਿਤਾ ਜੀ, ਕਿਉਂਕਿ ਇਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਚੱਲ ਰਿਹਾ।
ਨਹੀਂ ਨਹੀਂ, ਡੈਡੀ ਸਾਹਿਬ ਉਹਨਾਂ ਦੇ ਸਹਿਯੋਗ ਨਾਲ।
ਸਪਾਂਸਰ ਨਾਲ ਸਾਡਾ ਸਾਥ ਬਿੱਲੇ ਬਾਈ ਹੁਣਾਂ ਦਿੱਤਾ, ਵੱਧ ਚੜ ਕੇ ਸਾਥ ਦਿੱਤਾ। ਇਸ ਗੀਤ ਨੂੰ ਤੁਹਾਡੀ ਕਚਹਿਰੀ ਪੇਸ਼ ਕਰੀਏ। ਬਿੱਲਾ ਨਿਊਜ਼ੀਲੈਂਡ, ਇਹਨਾਂ ਦਾ ਬਹੁਤ ਸਹਿਯੋਗ ਹੈ, ਸਰਪੰਚ ਸਾਹਿਬ ਦਾ ਬਹੁਤ ਸਹਿਯੋਗ ਹੈ, ਸਪੈਸ਼ਲ thanks sarpanch ਸਾਹਿਬ ਦਾ, ਨਾਲ ਵਿਜੇ ਤੇ ਤੁਹਾਡਾ ਵੀ, ਕਿਉਂਕਿ ਤੁਸੀਂ ਸਵੇਰੇ 4-4 ਵਜੇ ਉੱਠ ਕੇ ਅਸੀਂ ਜਦ ਗਏ ਆ ਸ਼ੂਟਿੰਗ ਕੀਤੀ ਹੈ, ਕਿਉਂਕਿ ਸਵੇਰ ਨਾ ਵੈਸੇ ਤਾਂ ਲੇਟ ਹੋ ਫੇਟ ਹੋ ਜਾਈਦਾ, ਉਸ ਦਿਨ ਤੁਸੀਂ ਵੀ ਉਦੋਂ ਮੇਰੇ ਖਿਆਲ ਅਖੰਡ ਪਾਠ ਸਾਹਿਬ ਦਾ ਭੋਗ ਸੀ ਜੀ ਜੀ, ਤੇ ਮੇਰੇ ਖਿਆਲ ਤੁਸੀਂ ਅਰਦਾਸ ਵੀ ਕਰਾਈ ਗੀਤ ਦੀ
ਹਾਂ ਹਾਂ, ਜਾਂਦੇ ਰਹੇ। ਹਾਂ, ਨਹੀਂ ਰਸ਼ ਨਹੀਂ ਹੁੰਦਾ ਫਿਰ। ਮੈਂ ਉੱਥੇ ਸੀਗਾ, ਹਾਂਜੀ ਉੱਥੇ ਸੀ 13 ਤਰੀਕ ਨੂੰ, ਹਾਂਜੀ 13 ਨੂੰ, ਹਾਂਜੀ ਅਰਦਾਸ ਕਰਾਈ, ਗੀਤ ਦੀ ਅਰਦਾਸ ਮੈਂ ਅੰਦਰ ਕਰਾ ਕੇ ਆਇਆ ਤੇ
ਜੀ।
ਜੀ ਜੀ,
ਸਪੈਸ਼ਲ ਉਹਨੇ ਚੈਨਲ 'ਚ PB 32 ਵੀ ਬੋਲਿਆ ਸਾਡਾ।
ਜੀ, ਇਹੀ ਪਿਆਰ ਹੈ ਜੀ।
ਪਿਆਰ ਜੀ।
ਤੇ ਟੀਮ ਦਾ ਵੀ ਧੰਨਵਾਦ ਹੈ ਜੀ ਤੁਹਾਡਾ, rakesh sabi, ਵਿਜੇ ਦਾ, ਪ੍ਰਭ ਦਾ, ਪਰਿਵਾਰ ਦਾ ਤਾਂ ਹੈ ਹੀ ਹੈ ਜੀ, ਤੇ ਸਾਰਿਆਂ ਦਾ ਸਹਿਯੋਗ ਹੈ। ਔਰ ਨਾਲ ਦੀ ਨਾਲ ਜੇ ਤੁਹਾਨੂੰ ਗੀਤ ਚੰਗਾ ਲੱਗਿਆ ਜ਼ਰੂਰ ਲਾਈਕ ਕਮੈਂਟ ਸ਼ੇਅਰ ਕਰ ਦਿਓ। 8:30 ਵਜੇ ਗੀਤ ਚੱਲ ਪੈਣਾ, 8:04 ਹੈ। ਅੱਛਾ, ਮੈਂ ਇੱਕ ਹੋਰ ਚੀਜ਼ ਦਿਖਾਵਾਂ, ਮੈਂ ਨਾ ਵੈਸੇ ਹੀ ਚੀਜ਼ਾਂ ਨੋਟ ਕਰ ਲੈਂਦਾ ਉੱਦਾਂ ਹੀ ਕਿ ਮੇਰੇ ਦਿਮਾਗ ਭੱਜਦਾ। ਅੱਜ ਤਰੀਕ 19 ਹੈ, 1/9, ਘੜੀ 'ਚ 10 3 6 19।
ਉਹ ਨਹੀਂ 19, ਹਾਂ, ਇਹ ਵੀ ਅੱਜ ਸਾਡੇ 19 ਹੋ ਗਏ।
19 19।
ਇਹ ਰਾਜੇ ਦੀ ਕਿਰਪਾ ਨੇ ਬਣਨੀ ਆ।
ਅੱਛਾ, 19 19 38, 38 ਸਾਲ ਮੇਰੀ ਉਮਰ ਹੈ।
ਹਾਂ, ਡਬਲ ਪੈ ਗਿਆ ਜੀ।
ਜੀ
ਕੈਲਕੂਲੇਸ਼ਨ ਮਿਲੀ ਜਾਂਦੀ। ਚਲੋ, ਬਹੁਤ ਸ਼ੁਕਰੀਆ ਜੀ। 8:30 8 ਵਜੇ ਗੀਤ ਆ ਜਾਣਾ, ਪਿਆਰ ਦਿਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਰਾਜਾ ਬਲੀ ਕਰੋ ਬਲੀ ਜੀ।